ਨਹੀਂ, ਆਪੇ ਲਾਈਆਂ ਚੂੜੀਆਂ। ਇਹ ਇੱਕ ਲਾਤੀ ਆ, ਇੱਕ ਪਾਤੀ ਉਹਦੇ ਵਿੱਚ, ਇਹ ਦੂਜੀ ਵੀ ਲਾਤੀ ਆ, ਲਾਤੀ ਦੂਜੀ ਵੀ।
ਇਹ ਇੱਕ ਲਾਈ ਆ।
ਉਹ ਕੁਛ ਕੱਢਿਆ, ਇਹ ਉਹ ਹੀ ਰੁਮਾਲ।
ਉਹ ਰੁਮਾਲ ਕੱਢਿਆ ਉਹਨੇ।
ਨਹੀਂ, ਕਾਗਜ਼, ਲਿਫਾਫਾ ਇਹ ਹੀ, ਕਾਗਜ਼ ਆਈ ਆਈ।
ਉਹ ਦੂਜਾ ਕੱਢਿਆ ਨਾ ਕਾਗਜ਼, ਕਾਗਜ਼ ਕਾਗਜ਼ ਕਾਗਜ਼, ਹਾਂ।
ਹਾਂ, ਉਹ ਚੂੜੀਆਂ ਤੇ ਉਹਨੇ ਜਨਾਨੀ ਨੇ ਪਹਿਲਾਂ ਹੀ ਫੜ ਲਈਆਂ ਤੁਹਾਡੇ ਕੋਲ, ਤੁਹਾਨੂੰ ਨਹੀਂ ਪਤਾ
ਮੈਂ ਵੀ ਕਾਗਜ਼ ਚ
ਚੂੜੀਆਂ ਫੜ ਲਈਆਂ।
ਲੱਗਾ? ਹਾਂ, ਜਨਾਨੀ ਨੇ ਪਾ ਲਈ, ਫੜ ਲਈਆਂ।
ਉਹਨੂੰ ਦੇਤੀਆਂ ਫੜ ਕੇ।
ਉਹਨੇ ਕੱਲਾ ਕਾਗਜ਼ ਲੈ ਲਿਆ ਨਾ।
ਹਾਂ।
ਉਹਨੇ ਕਾਗਜ਼ ਫੋਲਡ ਕਰਤਾ ਉਹ ਬੰਦੇ ਨੇ, ਅੰਦਰੋਂ ਜੇਬ ਚੋਂ ਕਾਗਜ਼ ਕੱਢਿਆ ਤੇ ਕਾਗਜ਼ ਫੋਲਡ ਕਰਤਾ।
ਹਾਂ। ਹਾਂ,
ਉਹਨਾਂ ਨੇ ਕੋਈ ਕੀਤਾ ਵਾ, ਸੁੱਧ ਬੁੱਧ ਦਾ ਹੀ ਨਹੀਂ ਪਤਾ।
ਚੂੜੀਆਂ ਜਨਾਨੀ ਕੋਲ ਤੇ ਕਾਗਜ਼ ਫੋਲਡ ਕਰਕੇ ਮੰਮੀ ਨੂੰ ਦੇ ਦਿੱਤਾ।
ਕੁਝ ਕੀਤਾ ਉਹਨਾਂ ਨੇ ਪਹਿਲਾਂ, ਸੁੱਧ ਬੁੱਧ ਦਾ ਨਹੀਂ ਪਤਾ ਉਹਨਾਂ ਨੂੰ ਕੀ ਕਰਨ ਡੇ।
ਇਹਨਾਂ ਨੇ ਨਾ, ਹਾਂ, ਕੀਤਾ ਕੀਤਾ।
ਇਹ ਉਹ ਕਰ ਲਈਆਂ। ਰੁਮਾਲ 'ਚ ਪਤਾ ਨੀ ਕੀ ਫੋਲਣ ਦੇ ਆ। ਇਹ ਰੁਮਾਲ ਦਿੱਤਾ ਹੀ ਮੰਮੀ ਨੇ, ਮੁੰਦਰੀ ਵੀ ਲਾਤੀ ਉਹ।
ਚਲੋ।
ਇਹ ਮੁੰਦਰੀ ਦੇਤੀ।
ਹੁਣ
ਕਾਵਿਆ ਦੇਖ ਲੈ, ਦੇਖਦੀ ਪਈ ਆ, ਪਰ ਕਾਵਿਆ ਵਿਚਾਰੀ ਕੀ
ਉਹਨੂੰ ਕੀ ਪਤਾ,
ਕਾਵਿਆ ਕੀ ਕਰੇ, ਉਹ
ਕਰਦੇ ਆ।
ਬੱਚਾ ਵੇ, ਨਿਆਣੇ ਨੂੰ ਕੀ ਪਤਾ।
ਬੱਚੇ ਨੇ ਕੀ ਪਤਾ ਬੱਚੇ ਨੂੰ।
ਮੇਰਾ ਨਾਮ ਮੀਨੂ ਹੈ। ਇਹ ਮੇਰੇ ਮਦਰ ਇਨ ਲੋ ਹੈ, ਇਹਨਾਂ ਦਾ ਨਾਮ ਲਲਿਤ ਹੈ। ਅਸੀਂ ਪੁਰਾਣਾ ਬੱਸ ਸਟੈਂਡ, ਜੀਟੀ ਰੋਡ, ਪੁਰਾਣੀ ਸਬਜ਼ੀ ਮੰਡੀ ਰਹਿੰਦੇ ਹਾਂ। ਬਸ ਮੰਮੀ ਇੱਦਾਂ ਹੀ ਬੈਠੇ ਬੈਠੇ ਖਾਣਾ ਖਾ ਰਹੇ ਸੀ। ਖਾਣਾ ਖਾ ਕੇ ਮੰਮਾ ਕਹਿੰਦੇ ਕਿ ਅਚਾਰ ਲੈ ਆਉਂਦੇ ਹਾਂ, ਕਿ ਅਚਾਰ ਪਾ ਲੈਂਦੇ ਹਾਂ। ਸਾਹਮਣੇ ਨੀਚੇ ਹੀ ਸਾਡੇ ਅਚਾਰ ਮਿਲਦੇ ਆ। ਨੀਚੇ ਅਚਾਰ ਲੈਣ ਗਏ ਆ, ਬਸ ਅੰਬ ਲੈਣ ਗਏ ਆ ਕਿ ਅੰਬ ਲੈਣੇ ਆ। ਹਜੇ ਨੀਚੇ ਗਏ ਹੀ ਆ ਤੇ ਇੱਕ ਬੰਦਾ ਮਿਲਿਆ ਵਾ। ਬੰਦੇ ਨੇ ਬਸ ਇਹੀ ਕਿਹਾ ਵਾ ਕਿ ਮੈਂ ਹਰਿਦੁਆਰੋਂ ਆਇਆ ਵਾਂ, ਮੈਨੂੰ ਬਵਾਸੀਰ ਦੀ ਬਿਮਾਰੀ ਹੈ ਤੇ ਇੱਥੇ ਕੋਈ ਮਤਲਬ ਕੋਈ ਦੁਕਾਨ ਹੈਗੀ ਹੈ ਤੇ ਦੱਸ ਦਿਓ। ਮੰਮੀ ਨੇ ਪਤਾ ਨਹੀਂ ਕਾਲਜ ਰੋਡ ਵੱਲ ਦੱਸਿਆ ਜਾਂ ਇੱਧਰ ਦਾ ਦੱਸਿਆ। ਨਾਲ ਮੇਰੀ ਛੋਟੀ ਬੇਟੀ ਕਾਵਿਆ ਸੀ, ਉਹ ਗਈ ਸੀ ਨਾਲ। ਤੇ ਉਹਨਾਂ ਨੇ ਮੰਮੀ ਦੇ ਸਿਰ 'ਤੇ ਹੱਥ ਰੱਖਤਾ। ਹੱਥ ਰੱਖ ਕੇ ਉਹਨਾਂ ਨੇ ਮਤਲਬ ਇੱਦਾਂ ਹੀ ਗੱਲਾਂ ਵਿੱਚ, ਇੱਕ ਨਾਲ ਲੇਡੀ ਸੀ, ਉਹਨਾਂ ਨੇ ਮਤਲਬ ਇੱਦਾਂ ਹੀ ਗੱਲਾਂ ਵਿੱਚ ਮੰਮੀ ਨੂੰ ਲਾਇਆ ਕਿ ਭੈਣ ਜੀ, ਮਤਲਬ ਅੰਬ ਕਿੱਥੋਂ ਲੈਂਦੇ ਹੋ, ਕਿੱਦਾਂ, ਮਤਲਬ ਇਸ ਤਰ੍ਹਾਂ ਗੱਲਾਂ ਵਿੱਚ ਲਾ ਕੇ ਫਿਰ ਜੈਂਟਸ ਨੇ ਮੰਮੀ ਦੇ ਸਿਰ 'ਤੇ ਹੱਥ ਰੱਖਿਆ। ਮੰਮੀ ਨੂੰ ਨਹੀਂ ਪਤਾ ਲੱਗਾ। ਉਹ ਵਾਪਿਸ ਯੂਕੋ ਬੈਂਕ ਦੀ ਪੌੜੀਆਂ ਹੈਗੀਆਂ, ਉੱਥੇ ਉਹਨਾਂ ਨੂੰ ਬਿਠਾ ਕੇ ਉਹਨਾਂ ਦੀਆਂ 12-12 ਗ੍ਰਾਮ ਦੀਆਂ ਚੂੜੀਆਂ ਵਾ ਉਹ ਲਵਾਈਆਂ, ਮੁੰਦਰੀ ਹੀ ਉਹ ਲਵਾਈ। ਹੋਰ ਕਹਿੰਦੇ ਸੀ ਪੈਸੇ ਹੈਗੇ ਤੇ ਇਹਦੇ ਵਿੱਚ ਪਾ ਦਿਓ। ਮੰਮੀ ਕੋਲ 20 ਰੁਪਏ ਹੈਗੇ ਸੀ, ਅਚਾਰ ਮਤਲਬ ਅੰਬ ਕਟਵਾਏ ਸੀ, ਉਹ ਉਹਦੇ 20 ਰੁਪਏ ਲੈ ਕੇ ਗਏ ਸੀ, ਉਹ 20 ਰੁਪਏ ਵਿੱਚ ਪਾਏ ਆ ਤੇ ਉਹ ਸੰਘਾ ਕੇ ਮੰਮੀ ਦੀਆਂ ਚੂੜੀਆਂ ਲਾਹ ਕੇ ਲੈ ਗਏ ਨੇ। ਤੇ ਹੁਣ FR ਮਤਲਬ ਸਟੇਟਮੈਂਟ ਲਿਖਵਾਈ ਦੀ ਹੈ ਥਾਣੇ ਸਟੇਟਮੈਂਟ। ਸਾਨੂੰ ਐਚਓ ਸਾਹਿਬ ਨੇ ਕਿਹਾ ਵਾ ਕਿ ਅਸੀਂ ਤੁਹਾਨੂੰ ਮਤਲਬ ਜਲਦੀ ਤੋਂ ਜਲਦੀ ਬੰਦੇ ਫੜ ਕੇ, ਅਸੀਂ ਤੁਹਾਨੂੰ ਮਤਲਬ ਕਿ ਵਿਸ਼ਵਾਸ ਦਿਵਾਇਆ ਵਾ ਕਿ ਅਸੀਂ ਉਹ ਬੰਦੇ ਫੜ ਕੇ ਤੇ ਪਤਾ ਕਰਕੇ ਤੁਹਾਨੂੰ ਦੱਸ ਦੇਵਾਂਗੇ। ਬਾਕੀ ਉਹਨਾਂ ਨੇ ਜੋ ਵੀ ਵੀਡੀਓ ਸੀ ਕੈਮਰੇ ਉਹਦੇ ਵਿੱਚ ਆਪਣਾ CCTV ਵਿੱਚੋਂ ਸਾਰਾ ਉਹਨਾਂ ਨੇ ਮਤਲਬ ਰਿਕਾਰਡ ਕਰਕੇ ਸਾਰੇ ਆਪਣੇ ਪੁਲਿਸ ਵਿੱਚ ਸਾਰੇ ਗਰੁੱਪ ਵਿੱਚ ਉਹਨਾਂ ਨੇ ਸ਼ੇਅਰ ਕੀਤੀਆਂ ਵਾ। ਤੇ ਬਾਕੀ ਉਹਨਾਂ ਨੇ ਕਿਹਾ ਕੋਈ ਗੱਲ ਨਹੀਂ, ਆਪਾਂ ਮਾਤਾ ਜੀ ਤੁਹਾਨੂੰ ਪੂਰਾ ਆਪਾਂ ਵਿਸ਼ਵਾਸ ਦਿਵਾਉਂਦੇ ਹਾਂ ਕਿ ਆਪਾਂ ਜਲਦ ਤੋਂ ਜਲਦ ਉਹ ਬੰਦੇ ਫੜ ਲਵਾਂਗੇ। ਮੈਂ ਇਹੀ ਕਹਿਣਾ ਚਾਹਾਂਗੀ, ਚਲੋ ਉਹਨਾਂ ਨੇ ਇੱਕ ਹੁੰਦਾ ਬੰਦੇ ਨੂੰ ਕਿ ਅਸੀਂ ਸ਼ੁਰੂ ਤੋਂ ਪਾਈਆਂ ਸੀ, ਉਹਨਾਂ ਨੇ ਪਾਈਆਂ ਸੀ ਆਪਣੀਆਂ ਸ਼ੁਰੂ ਤੋਂ ਚੂੜੀਆਂ ਪਾਈਆਂ ਸੀ।
ਇਹੀ ਜ਼ਮਾਨਾ ਕਿ ਅੱਜ ਕੱਲ੍ਹ ਸੋਨਾ ਪਾ ਕੇ ਬਾਹਰ ਨਾ ਨਿਕਲੋ। ਤੇ ਇੱਕ ਜਿਹੜੇ ਆ ਬੰਦੇ ਰੋਕਦੇ ਨੇ, ਪੁੱਛਦੇ ਨੇ, ਰਸਤੇ ਪੁੱਛਦੇ ਨੇ ਜਾਂ ਕੁਛ ਪੁੱਛਦੇ ਨੇ, ਬਿਲਕੁਲ ਵੀ ਇਹਨਾਂ ਕੋਲ ਨਾ ਖੜ੍ਹੇ ਹੋਵੋ, ਇਹਨਾਂ ਦੀਆਂ ਗੱਲਾਂ ਵਿੱਚ ਨਾ ਆਓ, ਝਾਂਸੇ ਵਿੱਚ ਨਾ ਆਓ। ਹੁਣ ਉਹਨਾਂ ਨੇ ਪਤਾ ਨਹੀਂ ਕੀ ਸੁੰਘਾਇਆ, ਕੀ ਕੀਤਾ, ਬਟ ਮੈਂ ਇਹੀ ਕਹਿਣਾ ਚਾਹਾਂਗੀ, ਕਿਸੇ ਦੇ ਕੋਲ ਨਾ ਕਹੋ, ਅਨਨੋਨ ਬੰਦੇ ਕੋਲ, ਕਿਸੇ ਕੋਲ ਨਾ ਖੜ੍ਹੇ ਹੋਵੋ। ਬਾਕੀ ਇਹੀ ਹੈ ਕਿ ਜਿਹੜੇ ਇਹੋ ਜਿਹੇ ਫਰੋਡ ਕਰਦੇ ਨੇ, ਨੁਕਸਾਨ ਹੁੰਦਾ ਹੈ। ਤੁਹਾਨੂੰ ਪਤਾ ਅੱਜ ਕੱਲ੍ਹ ਚੀਜ਼ਾਂ ਜਿਸ ਤਰ੍ਹਾਂ ਬਣਾਈਆਂ ਜਾਂਦੀਆਂ ਨਾ, ਤੇ ਮੈਂ ਚਾਹੁੰਦੀ ਹਾਂ ਕਿ ਇਹ ਜਿਹੜੇ ਗਰੋਹ ਹੈ, ਜੋ ਵੀ ਕਰਦੇ ਨੇ ਕੰਮ, ਇਹ ਜਲਦ ਤੋਂ ਜਲਦ ਫੜੇ ਜਾਣ।
ਨਹੀਂ, ਆਪੇ ਲਾਈਆਂ ਚੂੜੀਆਂ। ਇਹ ਇੱਕ ਲਾਤੀ ਆ, ਇੱਕ ਪਾਤੀ ਉਹਦੇ ਵਿੱਚ, ਇਹ ਦੂਜੀ ਵੀ ਲਾਤੀ ਆ, ਲਾਤੀ ਦੂਜੀ ਵੀ।
ਉਹ ਕੁਛ ਕੱਢਿਆ ਇਹ, ਉਹ ਹੀ ਰੁਮਾਲ।
ਉਹ ਰੁਮਾਲ ਕੱਢਿਆ ਉਹਨੇ।
ਨਹੀਂ, ਕਾਗਜ਼, ਲਿਫਾਫਾ, ਇਹ ਹੀ ਕਾਗਜ਼ ਆਈ ਆਈ।
ਹਾਂ।
ਇਹ ਕਾਗਜ਼ ਆ।
ਉਹ ਚੂੜੀਆਂ ਤੇ ਉਹਨੇ ਜਨਾਨੀ ਨੇ ਪਹਿਲਾਂ ਹੀ ਫੜ ਲਈਆਂ ਤੁਹਾਡੇ ਕੋਲ, ਤੁਹਾਨੂੰ ਨਹੀਂ ਪਤਾ ਲੱਗਾ? ਹਾਂ, ਜਨਾਨੀ ਨੇ ਪਾ ਲਈ, ਫੜ ਲਈਆਂ।
ਦੇਤੀਆਂ ਫੜ ਕੇ।
ਉਹਨੇ ਕੱਲਾ ਕਾਗਜ਼ ਲੈ ਲਿਆ ਨਾ।
ਹਾਂ।
ਉਹਨੇ ਕਾਗਜ਼ ਫੋਲਡ ਕਰਤਾ ਹੁਣ ਬੰਦੇ ਨੇ ਅੰਦਰੋਂ ਜੇਬ ਚੋਂ ਕਾਗਜ਼ ਕੱਢਿਆ ਤੇ ਕਾਗਜ਼ ਫੋਲਡ ਕਰਤਾ।
ਹਾਂ।
ਚੂੜੀਆਂ ਜਨਾਨੀ ਕੋਲ ਤੇ ਕਾਗਜ਼ ਫੋਲਡ ਕਰਕੇ ਮੰਮੀ ਨੂੰ ਦੇ ਦਿੱਤਾ।
ਇਹਨਾਂ ਨੇ ਹਾਂ ਕੀਤਾ ਕੀਤਾ।
ਇਹ ਉਹ ਕਰ ਲਈਆਂ। ਰੁਮਾਲ 'ਚ ਪਤਾ ਨੀ ਕੀ ਫੁੱਲਣ ਦੇ ਆ। ਇਹ ਰੁਮਾਲ ਦਿੱਤਾ ਹੀ ਮੰਮੀ ਨੇ, ਮੁੰਦਰੀ ਵੀ ਲਾਤੀ ਓ।
ਚਲੋ।
ਇਹ ਮੁੰਦਰੀ ਦੇਤੀ। ਕਾਵਿਆ ਦੇਖ ਲੈ, ਦੇਖਦੀ ਪਈ ਆ, ਪਰ ਕਾਵਿਆ ਵਿਚਾਰੀ ਕੀ ਕਰਦੇ ਆ।
ਬੱਚੇ ਨੇ ਕੀ ਪਤਾ ਬੱਚੇ ਨੂੰ।
ਨਿਆਣੇ ਨੂੰ ਕੀ ਪਤਾ।